ਕੋਆ ਗੋਦੀ ਕੋਆ ਗੋਦੀ ਕੋਆ ਗੋਦੀ ਕੋਆ ਗੋਦੀ ਮਾਈਕਾ ਸਾਵਾਏ ਗੁਰਜੀ ਕੀ ਫਤਿਹ ਜੀ ਬਾਬੇ ਸੂਏ ਤੱਕ ਛਡੋਗੇ ਹਾਂ ਮਾਇਆ ਚਲੋ ਚਲੋ ਆਜੋ ਹੋ ਕੇ ਸੂਆ ਨਹੀਂ ਦਾ ਕਦ ਤੱਕ ਨਹੀਂ ਛਡੋ ਠੀਕ ਹੈ ਵੀਰ ਜੀ ਹਾਂ ਜੀ ਭਾਈ ਜੀ ਚੜਦੀ ਕਲਾ ਮੇਰਾ ਸ਼ੁਕਰ ਹੈ ਬਹੁਤ ਮਰਦਾ ਛਡਾਉ ਸੂਏ ਦਾ ਖਾਂ ਜੀ ਤੁਸੀਂ ਮੈਂ ਨਹੀਂ ਤਕਸ਼ੀਦ ਮਾਇਆ ਜੋ ਦੇ ਦਾਂਗੇ ਚਲੋ ਛਾਡੋ ਮਰਾ ਸੁਵੇਦਰ ਛਾਡੋ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਬਾਬਾ ਜੀ ਸੁਵੇਦਰ ਕੋਈ ਗਾਗੂ ਆਇਆ ਕਿ ਨਹੀਂ ਆਇਆ ਕੋਈ ਗਾਗ ਆਇਆ ਨਹੀਂ ਸੀਟ ਦਾ ਸੀਟ ਦਾ ਹੈ ਧੰਨ ਸਵਾਗਤ ਅੱਛਾ ਸੁਵੇਦਰ ਗਾਗ ਨਹੀਂ ਆ ਗਈ 40 ਰੁਪਏ ਵਟੇ ਆ ਧੰਨ ਗੁਰੂ ਰਾਮਦਾਸ 40 ਰੁਪਏ ਵਟੇ ਆ ਤੇ ਹੁਣ ਟਾਈਮ ਹੋ ਗਿਆ ਵਾ ਤਨ ਗੁਰ ਗRANDAS ਤਨ ਗੁਰ ਗRANDAS ਅੱਜ ਮੀ ਮੀ ਜੋ ਪੈ ਗਿਆ ਅੱਜ ਤਾਂ ਕਰਕੇ ਹਨਾ ਬੰਦਸ ਤਨ ਗੁਰ ਗRANDAS ਤਨ ਗੁਰ ਗRANDAS ਅੱਛਾ ਜਦੋਂ ਤੁਹਾਡਾ ਵਿਆਹ ਹੈ ਹੈ ਦੋ ਮਹੀਨਾ ਬਾਅਦ ਅੱਛਾ ਕਿ ਲਾਉ ਲਾਉ ਵਿਆਹ ਤਾਂ ਬਾਅਦ ਕਦੋਂ ਕਿਹੜੇ ਕਿਹੜੇ ਸੰਚ ਹੋ ਵਿਆਹ ਹੈ ਅੱਛਾ ਵਿਆਹ ਤਾਂ ਬਾਅਦ ਉਦੋਂ ਦਾ ਰਿਕਸ਼ਾ ਹੀ ਚਲਾ ਦੇਵੇ ਤੇ ਮੈਂ ਆਪਣੀ ਮਾਤਾ ਨੂੰ ਦੇਖੀ ਲੋਕੀ ਵਾਹਿਗੁਰੂ ਵਾਹਿਗੁਰੂ ਸ਼ਾਹ ਜੀ ساری ਉਮਰ ਆ ਕੰਮ ਕੀਤਾ ਵਾ ਤੇ ਕਦੀ ਮਨ ਚ ਨਹੀਂ ਆਇਆ ਕਿ ਮਹਾਰਾਜੇ ਮੈਂ ਬੜਾ ਗਰੀਬ ਆ ਮੇਰੇ ਕੋ ਰਿਕਸ਼ਾ ਹੀ ਆ ਕਦੀ ਮਨ ਚ ਨਹੀਂ ਆਇਆ ਸ਼ੁਕਰ ਅੱਛਾ ਹਾਂਜੀ ਹਾਂ ਵਾ ਤੇ ਅੱਜ ਕਿਨੇ ਪੈਸੇ ਕਮਾਏ ਅਸੇ ਦੇ 40 40 ਰੁਪਏ ਤੇ 3 3 ਵਜ ਗਏ ਆ ਤੇ ਮਹਾਰਾਜ ਦਾ ਗਿਲਾ ਨਹੀਂ ਹੋ ਰਿਹਾ ਕਿ ਮਹਾਰਾਜੇ ਅੱਜ ਤੇ ਮੀਂਹ ਪੈ ਗਿਆ ਵਾ ਅੱਜ ਮੀਂਹ ਦੇ ਉਮੀਦ ਕਰਕੇ ਨਹੀਂ ਹੋਇਆ ਨਾ ਬਾਬਾ ਜੀ ਮੈਂ ਹੁਣ ਮੰਨ ਲਓ ਕਿ ਸ਼ਾਮ ਤੱਕ ਅਗਰ ਮੈਂ 500000 ਨਾ ਮੈਂ ਕਮਾਵਾ ਤੇ ਮੇਰੇ ਦਿਲ ਨੂੰ ਹੁੰਦਾ ਵਾ ਕਿ ਮਹਾਰਾਜ ਤੂੰ ਮੈਨੂੰ ਦਿੱਤਾ ਨਹੀਂ ਆ ਤੇ ਤੂੰ ਹੀ ਨਹੀਂ ਕਦੀ ਕਦੇ ਮਹਾਰਾਜ ਨੂੰ ਜਿਵੇਂ ਅੱਜ ਦੀ 40 ਰੁਪਏ ਕਮਾਏ ਆ ਤੇ ਮੀਂਹ ਮੀਂਹ ਪੈ ਗਿਆ ਨਹੀਂ ਕਹਿੰਦੇ ਸਬਰ ਹੈ ਹੈ ਇਹ ਫੇ ਸਬਰ ਕਿੱਥੋਂ ਆਂਦਾ ਵਾ ਬਾਬਾ ਜੀ ਯਾ ਤਾਂ ਕੁਦਰਤੀ ਬਾਜਣਾ ਦਾ ਬਲੇ ਕੁਦਰਤੀ ਦਿੱਤਾ ਆਇਆ ਤਾਂ ਗੁਰੂ ਜੀ ਆਨੰਦ ਦਸੋ ਕਿ ਇਹ ਮੋਟਰੂ ਜੇਨ ਉੱਥੋਂ ਚੱਕ ਕੇ ਲੈ ਕੇ ਇੱਥੋਂ ਤੱਕ ਆਈ ਇਹ ਮੈਂ ਤੁਹਾਨੂੰ ਕਿੰਨੀ ਮਾਇਆ ਦੇਣੀ ਆ ਪਿਆਰਿਓ ਇਹ ਮੋਟਰੂ ਜੇਨ ਜਿਆ ਜਿਆ ਨੇ ਗੱਲਾਂ ਕਰਿਆ ਜਿਆ ਜਿਆ ਇਹ ਹੈ ਤੋਂ ਉਹ ਕੋਈ ਨਹੀਂ ਅਛਾ ਜੀ ਵਾਹਿਗੁਰੂ ਵਾਹਿਗੁਰੂ ਨਹੀਂ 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 ਮੇਰਾ ਮੇਰਾ ਗੁਰੂ ਕਹਿੰਦਾ ਕਿ ਕੀਰਤ ਦੇਣੀ ਆ ਇਹ ਜਿਹੜਾ ਮੋਟੂ ਜਣਾ ਤੇ 100 100 ਕਿਲੋ ਦਾ ਵਾ ਤੇ ਤੁਸੀਂ ਉਹਨੂੰ ਖਿੱਚ ਕੇ ਇੱਥੇ ਤੱਕ ਲੈ ਕੇ ਆਏ ਨਹੀਂ ਜੇ ਮਾਂ ਕਾਜੀਆ ਗੱਲਾਂ ਕਰਦੇ ਇਹੋ ਕੋਈ ਨਹੀਂ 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 ਪਿਆਰੇ ਮਾਰਾ ਇਹ ਤਾਂ ਬੜੇ ਵਦੀਨ ਦਿਹਾੜਾ ਤੇ ਮੇਰੇ ਗੁਰੂ ਦਾ ਹੁਕਮ ਆ ਕਿ ਕੀਰਤ ਦੇਣੀ ਆ ਤੇ ਬਾਬਾ ਜੀ ਦੱਸੋ ਹੁਕਮ ਕਰੋ ਕਿ ਸੀ ਮੈਂ ਨੂੰ ਫੋਟੋ ਲੈ ਕੇ ਆਏ ਹਾਂ ਟਮਟੂ ਜੀ ਕਿੰਨੀ ਮਾਇਆ ਨਹੀਂ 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 ਮੈਂ ਮਾਇਆ ਤੇ ਮੈਂ ਜੜੀਆਂ ਦੱਸੋ ਕਿੰਨੀ ਈਮੇ ਦਵਾ ਰੱਬ ਦੇ ਪਿਆਰੇ ਮਿਲ ਗਏ ਤਾਂ ਨਹੀਂ ਨਹੀਂ ਸ਼ੁਕਰ ਤੁਹਾਨੂੰ ਬੁਰਦਾਨ ਦਾਸ ਪਾਸ਼ਾ ਨੇ ਨਹੀਂ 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 ਧੰਨ ਵਰ ਤੁਹਾਨੂੰ ਤੁਹਾਨੂੰ ਕਿਵੇਂ ਪਤਾ ਮੇਰਾ ਰੱਬ ਦਾ ਪਿਆਰਾ ਵਾ ਦੱਸੋ ਲੱਗ ਜਾਂਦਾ ਲੱਗ ਜਾਂਦਾ ਪਤਾ ਮੈਂ ਜੋ ਦੂੰਗਾ ਤੁਸੀਂ ਹੁਣ ਰੱਖ ਲਿਓ ਹੈ ਧੰਨ ਤੁਹਾਨੂੰ ਬੁਰਦਾਨ ਦਾਸ ਸ਼ੁਕਰ ਤੁਹਾਨੂੰ ਬੁਰਦਾਨ ਦਾਸ ਕਭੀ ਆ ਬੜੋ ਗਏ ਹੈਂ ਜਾਣੇ ਤੁਹੇ ਦੇ ਦੇ ਜਿਆਦਾ ਨਹੀਂ ਇਹ 500 ਰੁਪਿਆ ਤੁਹਾਡੀ ਦਸਤਾਰ ਵਾਸਤੇ ਆ ਇੱਕ ਹੋਰ 500 ਰੁਪਿਆ ਇੱਕ ਹੋਰ ਦਸਤਾਰ ਵਾਸਤੇ ਅੱਜ ਮੀਂਹ ਝਪਿਆ ਹੀ ਗੁਰਾਂ ਦਾ ਸਪਾਸ਼ਾ ਨੂੰ ਪਤਾ ਕਿ ਲੱਗ ਗਿਆ ਕਿ ਮੀਂਹ ਪਿਆ ਤੇ ਮੇਰੇ ਸਿੰਘ ਨੇ 40 ਰੁਪਏ ਕਮਾਏ ਆ ਇਹ 1000 ਰੁਪਿਆ ਹੁਣ ਤੁਸੀਂ ਘਰ ਚਲ ਜਿਓ ਅੱਜ ਨਾ ਮੌਸਮ ਬੜਾ ਖਰਾਬ ਆ ਤੇ ਮੀ ਮੂੰ ਪੈੰਦਿਆ ਹੁਣ ਤੁਸੀਂ ਘਰ ਚਲਜੋ 1000 ਰੁਪਇਆ ਕਮਾਇਆ ਤੇ ਕਿਤੇ ਆਪਾਂ ਜਾ ਕੇ ਦਸਤਾਰ ਵਗਾਰਾ ਖਿਲਾ ਲਿਓ ਠੀਕ ਹੈ ਬਾਬਿਓ ਗੁਰੂ ਜਾਮਦਾਸ ਪਾਤਸ਼ਾਹ ਨੇ ਦਿੱਤੇ ਮੈਂ ਕੁਛ ਨਹੀਂ ਦਿੱਤਾ ਪਿਆਰਿਓ ਠੀਕ ਹੈ ਇਹ ਤੁਹਾਡੀ ਕਿਰਪਾ ਜਿਹੜੇ ਇਹ ਤਮੋਟੇ ਜੀ ਨੂੰ ਖਿੱਚ ਕੇ ਇੱਥੋਂ ਤੱਕ ਲੈ ਕੇ ਆਏ ਹੋ ਨਹੀਂ ਇਹ ਕਿਸੇ ਦੇ ਗੁਰੇ ਦੇ ਨਹੀਂ ਮੈਂ ਤਮੋਟਾ ਬੜਾ ਮੈਂ ਬਾਬਾ ਅੱਛਾ ਤੋ ਵੇਖਿਆ ਨਹੀਂ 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 ਧੰਨਵਾਦ ਪਿਆਰਿਓ ਨਹੀਂ ਨਹੀਂ ਸ਼ੁਕਰ ਗੁਰੂ ਜਾਮਦਾਸ ਪਾਤਸ਼ਾਹ ਦਾ ਮੈਂ ਇਹ ਤਮੋਟਾ ਬੜਾ ਮੈਨੂੰ ਖਿੱਚ ਕੇ ਲੈ ਕੇ ਬਾਬਾ ਤੁਸੀਂ ਅੱਗ ਆ ਗਏ ਚਲੋ ਠੀਕ ਹੈ ਮੇਕਲਾ ਬਾਬਾ ਜੀ ਮੇਕਲਾ ਬੁਲਟ ਹੈਗਾ ਉਹ ਪਿੱਛੇ ਖੜਾ ਉਹ ਮੇਰਾ ਦੋਸਤ ਆ ਤੇ ਅਸੀਂ ਹੁਣ ਅਸਾਂ ਚੱਲ ਜਣਾ ਠੀਕ ਹੈ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੁਸੀਂ ਲੈ ਜਾਓ ਹਲੋ ਠੀਕ ਹੈ ਜੀ ਤੁਹਾਨੂੰ ਹੁਣ ਤੁਸੀਂ ਘਰ ਜਾਣਾ ਜੀ ਠੀਕ ਹੈ ਜੀ ਠੀਕ ਹੈ ਪਿਆਰਿਓ ਠੀਕ ਹੈ ਜੀ ਠੀਕ ਤੁਹਾਨੂੰ ਗੁਰੂ ਰਾਮਦਾਸ ਤੁਹਾਨੂੰ ਗੁਰੂ ਰਾਮਦਾਸ ਤੁਹਾਨੂੰ ਗੁਰੂ ਰਾਮਦਾਸ ਤੁਹਾਨੂੰ ਗੁਰੂ ਰਾਮਦਾਸ ਤੋਂ ਅੱਜ ਨੀਂ ਪਿਆ ਸੀ ਤੇ ਨੀਂ ਦੇ ਵਿੱਚ ਬਾਬਾ ਜੀ ਨੇ ਸਿਰ 40 ਰੁਪਏ ਕਮਾਏ ਆ ਤੇ ਬਾਬਾ ਜੀ ਨੂੰ ਕੋ ਜਿੱਤ ਮਾਇਆ ਗੁਰੂ ਰਾਮਦਾਸ ਪਾਸ਼ਾ ਵੱਲੋਂ ਤੇਜੀ ਜੜੀ ਉਹ ਦੇਤੀ ਆ ਤੁਹਾਨੂੰ ਗੁਰੂ ਰਾਮਦਾਸ ਤੁਹਾਨੂੰ ਗੁਰੂ ਰਾਮਦਾਸ